ਅੰਮ੍ਰਿਤਸਰ: ਸਰਕਾਰੀ ਪੈਸਿਆਂ ਦੀ ਦੁਰਵਰਤੋਂ ਕੀਤੀ ਗਈ - ਸਿੱਧੂ। ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਅੱਜ ਗੁਰੂ ਨਗਰੀ ਅੰਮ੍ਰਿਤਸਰ ਪੁੱਜੇ। ਇਸ ਮੌਕੇ ਤੇ ਉਹ ਸਿੱਧੇ ਉਹ ਗੁਮਟਾਲਾ ਬਾਈਪਾਸ ਤੇ ਗਏ, ਜਿੱਥੇ ਉਹਨਾਂ ਨੇ ਸੀਵਰੇਜ ਪ੍ਰੋਜੈਕਟ ਦਾ ਜਾਇਜ਼ਾ ਲਿਆ। ਇਸ ਦੌਰਾਨ ਉਹਨਾਂ ਨੇ ਦੇਖਿਆ ਕਿ ਦੋ ਹਜ਼ਾਰ ਬਾਰਾਂ ਤੋਂ ਸ਼ੁਰੂ ਕੀਤਾ ਗਿਆ ਇਹ ਪ੍ਰੋਜੈਕਟ ਅੱਜ ਵੀ ਅਧੂਰਾ ਹੈ। ਇਸ ਮੌਕੇ ਤੇ ਉਹਨਾਂ ਨੇ ਚੀਫ ਇੰਜੀਨੀਅਰ ਤੋਂ ਕਈ ਸਵਾਲ ਪੁੱਛੇ, ਲੇਕਿਨ ਉਹਨਾਂ ਦਾ ਕੋਈ ਵੀ ਸਹੀ ਜਵਾਬ ਨਹੀਂ ਦੇ ਪਾਏ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਨਵਜੋਤ ਸਿੰਘ ਸਿੱਧੂ ਦਾ ਕਹਿਣਾ ਹੈ ਕਿ ਸਰਕਾਰੀ ਪੈਸਿਆਂ ਦੀ ਦੁਰਵਰਤੋਂ ਕੀਤੀ ਗਈ ਹੈ।
ਮੀਟਿੰਗ ਕਿਹੜੀ ਹੋਈ ਉਸ ਤੋਂ ਬਾਅਦ ਵੀ ਇੰਨਾ ਕੰਮ ਹੋ ਗਿਆ ਜੀ, ਤੁਸੀਂ ਕਰਨਾ, ਇੰਨਾ ਹੋ ਗਿਆ ਜੀ, ਇਸ ਤਰ੍ਹਾਂ ਕਰਨਾ।
ਇਹਦਾ ਮਤਲਬ ਇਹ ਹੈ ਕਿ ਕੋਈ ਜਵਾਬਦੇਹੀ ਨਹੀਂ, ਕੋਈ ਟਰਾਂਸਪੇਰੈਂਸੀ ਨਹੀਂ, ਕੋਈ ਅਕਾਊਂਟੇਬਿਲਿਟੀ ਨਹੀਂ, ਸਾਰਿਆਂ ਦੀ ਮਿਲੀ ਭਗਤ ਹੈ।
ਬਸ ਚਿੱਠੀ ਕੱਢਤੀ, ਉਹ ਛੇ ਮਹੀਨੇ ਲਾ ਦੇਣ, ਦੋ ਮਹੀਨੇ ਦੱਬ ਲਏ
ਇਹਦਾ ਮਤਲਬ ਤੇ ਇਹ ਹੋਇਆ ਨਾ ਵੀ ਨਾ ਤੇ ਤੁਹਾਡੀ ਕੋਈ ਕਮੇਟੀ ਹੈ, ਨਾ ਤੁਹਾਡੀ ਕੋਈ ਅਕਾਊਂਟੇਬਿਲਿਟੀ ਹੈ, ਨਾ ਤੁਹਾਡੀ ਕੋਈ ਟਰਾਂਸਪੇਰੈਂਸੀ ਹੈ, ਨਾ ਤੁਹਾਡੀ ਕੋਈ ਕਮੇਟੀ ਹੈ। ਦਾ ਮਤਲਬ ਸਾਰਿਆਂ ਦੀ ਮਿਲੀ ਭਗਤ ਹੈ। ਜੇ ਕੰਪਨੀ ਭੱਜ ਗਈ ਸਰਕਾਰ ਦੇ ਪੈਸੇ ਖਾ ਕੇ, ਕਿਹਨੂੰ ਫਿਕਰ ਨਹੀਂ, ਕਿਹਨੂੰ ਇਹ ਨਹੀਂ ਪਤਾ ਵੀ ਅਫਸਰ ਕੌਣ ਨੇ। ਇਹ ਮੈਂ ਬੋਰਡ ਕਿਉਂ ਲਵਾਇਆ? ਜੇ ਇਹ ਬੋਰਡ ਪੰਜ ਸਾਲ ਪਹਿਲਾਂ ਲੱਗਿਆ ਹੁੰਦਾ ਨਾ, ਤੇ ਛੇ ਮਹੀਨਿਆਂ ਦੇ ਵਿੱਚ ਲੋਕਾਂ ਨੇ ਪਬਲਿਕ ਆਡਿਟ ਕਰ ਦੇਣਾ।
ਤੇ ਲੋਕੀ ਫੋਨ ਕਰ ਲੈਂਦੇ ਵੀ ਕੌਣ ਕਰ ਰਿਹਾ। ਹਾਂ,
ਤੁਹਾਨੂੰ ਸ਼ਰਮ ਆਣੀ ਚਾਹੀਦੀ ਹੈ, ਤੁਸੀਂ ਸਰਕਾਰੀ ਪੈਸੇ ਖਾ ਰਹੇ ਹੋ।
ਨਾ ਸਾਰਾ ਪੈਂਡਿੰਗ ਕੰਮ ਕੀਤਾ ਸਾਰਾ ਵਿੱਚੋਂ ਸਾਰਾ ਪੈਂਡਿੰਗ ਰੱਖਿਆ।
ਸਿੱਧੂ ਸਾਹਿਬ, ਸਿੱਧੂ ਸਾਹਿਬ, ਸਿੱਧੂ ਸਾਹਿਬ, ਇੱਕ ਮਿੰਟ, ਜਿਹੜੀ ਅੱਜ ਦਾ ਪ੍ਰੋਜੈਕਟ ਹੈ, ਅੱਜ ਜਿਹੜਾ ਕੀਤਾ, ਜਿਹੜਾ ਇੰਸਪੈਕਸ਼ਨ
ਨਹੀਂ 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 ਇਹ ਮੈਂ ਮੈਂ ਆਪਣੇ ਅਫਸਰਾਂ ਨਾਲ ਆਪ ਗੱਲ ਕਰੂੰਗਾ।
ਨਹੀਂ ਨਹੀਂ, ਜਿਹੜੀ ਇੰਸਪੈਕਸ਼ਨ ਕਰ ਰਹੇ ਨੇ ਪਿਛਲੀ ਸਰਕਾਰ ਨੇ ਓਏ ਯਾਰ, ਮੂੰਹ ਚ ਨਾ ਮਾਰੋ।
ਇਹ ਮੈਂ ਮੈਂ ਇਹ ਇਨਸਪੈਕਸ਼ਨ ਇਸ ਕਰਕੇ ਕਰ ਰਿਹਾ ਕਿਉਂਕਿ ਸਰਕਾਰੀ ਪੈਸਿਆਂ ਦਾ ਬਲੇਟੈਂਟ ਮਿਸਯੂਜ਼ ਹੋਇਆ। ਸਰਕਾਰੀ ਪੈਸਿਆਂ ਦੀ ਕਿਸੇ ਨੇ ਕੋਈ ਜਵਾਬਦੇਹੀ ਨਹੀਂ ਰੱਖੀ, ਅਫਸਰ ਸਾਹਿਬਾਨਾਂ ਨੇ ਕੋਈ ਕਮੇਟੀਆਂ ਨਹੀਂ ਬਣਾਈਆਂ, ਅਫਸਰ ਸਾਹਿਬਾਨਾਂ ਨੇ ਕੋਈ ਮੋਨੀਟਰਿੰਗ ਨਹੀਂ ਕੀਤੀ। ਆਹ ਦੇਖੋ ਹੁਣ ਬੋਰਡ ਇਹ ਜਿਹੜੇ ਸਾਡੀ ਹਦਾਇਤ ਦੇ ਉੱਤੇ ਲੱਗੇ ਆ, ਇਹ ਹਰ ਥਾਂ ਦੇ ਉੱਤੇ ਹਰੇਕ ਨਵਾਂ ਪ੍ਰੋਜੈਕਟ ਜਿਹੜਾ ਸ਼ੁਰੂ ਹੋਊਗਾ ਇਹ ਬੋਰਡ ਲੱਗੇ ਹੋਣਗੇ।
ਅੱਜ ਲੱਗਾ ਜੇ।
ਜੇ ਇਹ ਬੋਰਡ ਲੱਗੇ ਹੁੰਦੇ, ਕਿਸੇ ਠੇਕੇਦਾਰ ਦਾ ਨਾਂ ਹੁੰਦਾ, ਮਤਲਬ ਤੁਸੀਂ ਸੌ ਸੌ ਕਰੋੜ ਰੁਪਈਆ, ਪੰਜਾਹ ਪੰਜਾਹ ਕਰੋੜ ਰੁਪਈਆ ਅਫਸਰਾਂ ਨੂੰ ਦੇਤਾ ਤੇ ਤੁਹਾਨੂੰ ਇਹ ਨਹੀਂ ਪਤਾ ਬਈ ਉਹ ਕਿਹੜੀ ਕੰਪਨੀ ਸੀ, ਕਦੋਂ ਪੈਸੇ ਖਾ ਰਹੀ ਸੀ ਔਰ ਕਦੋਂ ਭੱਜ ਗਈ। ਮਤਲਬ ਕਿਸੇ ਸਵਾਲ ਦਾ ਜਵਾਬ ਦੇ ਸਕੇ ਚੀਫ ਇੰਜੀਨੀਅਰ ਸਾਹਿਬ? ਆਹ ਦੇਖੋ ਇੰਜੀਨੀਅਰ ਸਾਹਿਬ, ਇਹਨਾਂ ਨੂੰ ਪੁੱਛੋ, ਤੁਸੀਂ ਪੁੱਛੋ ਇਹਨਾਂ ਨੂੰ ਕਿ ਭਾਈ ਸਰਕਾਰੀ ਪੈਸੇ ਸੀ, ਪੰਜਾਹ ਪੰਜਾਹ ਕਰੋੜ ਰੁਪਈਆ ਤੁਸੀਂ ਅਲਾਟ ਕੀਤਾ, ਸੌ ਸੌ ਕਰੋੜ ਰੁਪਈਆ, ਛੇ ਸੌ ਕਰੋੜ ਰੁਪਈਏ ਦਾ ਪ੍ਰੋਜੈਕਟ ਸੀ ਤੇ ਕੰਪਨੀਆਂ ਭੱਜ ਗਈਆਂ, ਇੱਥੇ ਧਰਤੀ ਦੇ ਉੱਤੇ ਕੁਝ ਹੈ ਨਹੀਂ, ਛੋਟੇ ਛੋਟੇ ਖੱਡੇ ਪੱਟ ਕੇ ਉਹ ਗਏ, ਜਾਪਾਨੀਆਂ ਦਾ ਪ੍ਰੋਜੈਕਟ ਸੀ।
ਲੱਗਦਾ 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 ਕੰਪਨੀਆਂ ਸਾਰੀਆਂ ਫਰਜ਼ੀ ਸੀ।
ਫਿਰ ਇਹ ਤੇ ਹੁਣ ਇਹ ਦੱਸਣਗੇ, ਮੈਂ ਤੇ ਸਾਰੀ ਇਨਕੁਆਇਰੀ ਮਾਰਕ ਕਰੂੰਗਾ ਔਰ ਜਿਹੜੇ ਜਿਹੜੇ ਅਫਸਰਾਂ ਨੇ ਜਿਹੜੇ ਜਿਹੜੇ ਅਫਸਰਾਂ ਨੇ ਇਹ ਕੀਤਾ ਉਹਨਾਂ ਤੇ ਸਾਰਿਆਂ ਤੇ ਕਾਰਵਾਈ ਹੋਣੀ ਹੈ। ਹੁਣ ਇਹ ਮੈਂ ਚੀਫ ਇੰਜੀਨੀਅਰ ਸਾਹਿਬ ਨੂੰ ਤੁਹਾਡੇ ਸਾਹਮਣੇ ਪੁੱਛਿਆ, ਮੈਂ ਇਹ ਮੰਨਦਾ ਕਿ ਪਬਲਿਕ ਦੇ ਸਾਹਮਣੇ ਹੀ ਗੱਲ ਕਰਨੀ ਚਾਹੀਦੀ ਹੈ। ਆਹ ਬੋਰਡ ਲੱਗਿਆ ਨਾ ਪਬਲਿਕ ਦੇ ਸਾਹਮਣੇ, ਇਹ ਪਬਲਿਕ ਆਡਿਟ ਵਾਸਤੇ ਹੈ, ਠੀਕ ਹੈ। ਮੈਂ ਮੰਨਦਾ ਕਿ ਪਬਲਿਕ ਨੂੰ ਸਭ ਪਤਾ ਲੱਗਣਾ ਚਾਹੀਦਾ। ਇਹ ਮੇਰੀ ਪਹਿਲੀ ਇਨਸਪੈਕਸ਼ਨ ਹੈ ਸੀਵਰੇਜ ਦੀ ਔਰ ਦੇਖ ਕੇ ਬੜਾ ਦੁੱਖ ਹੋਇਆ ਕਿ ਸਰਕਾਰੀ ਪੈਸੇ ਹਵਾ ਚ ਉਡਾ ਦਿੱਤੇ ਗਏ। ਇਹਦੇ ਚ ਮਿਲੀ ਭਗਤ ਨਾ ਹੋਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਜਦੋਂ ਤੁਸੀਂ ਮੈਨੂੰ ਦੱਸੋ, ਤੁਸੀਂ ਕਿਸੇ ਨੂੰ ਕੰਮ ਅਲਾਟ ਕਰਦੇ ਹੋ, ਤੁਸੀਂ ਛੇ ਮਹੀਨੇ ਉਹਨੂੰ ਚੈੱਕ ਕਰਦੇ ਹੋ, ਤੁਹਾਨੂੰ ਛੇ ਮਹੀਨੇ 'ਚ ਪਤਾ ਨਹੀਂ ਲੱਗਦਾ? ਤੁਹਾਨੂੰ ਅੱਜ ਪੰਜ ਸਾਲ ਬਾਅਦ ਪਤਾ ਲੱਗਿਆ ਵੀ ਕੰਪਨੀਆਂ ਗਾਇਬ ਹੋ ਗਈਆਂ।
ਸੋ ਇਹ ਸਵਾਲ ਇਹਨਾਂ ਨੂੰ ਜਵਾਬ ਦੇਣੇ ਪੈਣਗੇ ਔਰ ਜਿਹੜਾ ਜਵਾਬ ਨਹੀਂ ਦੇ ਸਕੂਗਾ, ਉਹ ਪਾਰ ਜਾਊਗਾ।
ਹੋਰ ਕਿੱਥੇ ਕਿੱਥੇ ਇਨਸਪੈਕਸ਼ਨ ਕਰਨ ਜਾ ਰਹੇ?
ਸਰ, ਮੇਰੀ ਮੇਰੀ ਇੱਕ ਮੰਗ ਹੈ ਜੀ, ਮੈਂ ਤੁਹਾਡੇ ਕੋਲ ਇੱਕ ਮੰਗ ਕਰਦਾ ਸਾਹਿਬ, ਜਿਹੜਾ ਐਮਐਲਏ ਸਾਹਿਬ, ਸਾਡੀ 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 ਸਾਂਝੀ ਮੰਗ ਹੈ ਜੀ, ਜਿਹੜਾ ਅਜਨਾਲਾ ਰੋਡ ਤੇ ਸੀਵਰੇਜ ਪਿਆ, ਇਹਦੀ ਵਿਜੀਲੈਂਸ ਇਨਕੁਆਰੀ ਕਰੋ ਜੀ।
ਦੱਸੋ, ਐਮਐਲਏ ਸਾਹਿਬ ਖੜੇ ਨੇ ਇੱਥੇ। ਅਸੀਂ ਇਹ ਚੱਲਣ ਨਹੀਂ ਦੇਣਾ। ਕਰਤੀ ਕਰਤੀ।
ਮੇਰੀ ਮੰਗ ਹੈ ਜੀ ਤੁਹਾਡੇ ਤੋਂ ਪੁਰਜੋਰ। ਕਿਹੜਾ ਕਿਹੜਾ ਥੱਲੇ ਪਿਆ ਜਿਹੜਾ ਅਜਨਾਲਾ ਰੋਡ ਏਅਰਪੋਰਟ ਰੋਡ ਤੇ ਪਿਆ?
ਇਹ ਦੇਖੋ,
ਮੈਂ ਮੈਂ ਇੱਕ ਹੀ ਗੱਲ ਕਰਦਾ, ਏਅਰਪੋਰਟ ਰੋਡ ਤੇ ਕਰੋ, ਬਾਕੀ ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ।
ਮੈਂ ਮੈਂ ਇੱਥੇ
ਭਰਾੜੀ ਵਾਲ ਪਿਆ, ਦੱਖਣੀ ਚ ਪਿਆ, ਇਹਨਾਂ ਦੇ ਮਟੀਰੀਅਲ ਦੀ ਇਨਕੁਆਰੀ ਕਰੋ, ਇਹਨਾਂ ਦੀ ਬੇਸ ਦੀ ਇਨਕੁਆਰੀ ਕਰੋ ਇੱਕ ਜਗ੍ਹਾ ਪਰ, ਤੁਹਾਨੂੰ ਪਤਾ ਲੱਗ ਜੂ ਕੀ ਹੈ।
ਮੈਂ ਇੱਥੇ ਅੱਜ ਐਮਪੀ ਸਾਹਿਬ ਔਰ ਸਾਡੇ ਐਮਐਲਏ ਸਾਹਿਬਾਨ, ਠੀਕ ਹੈ, ਸੋਨੀ ਸਾਹਿਬ ਨੇ ਮੈਨੂੰ ਕਿਹਾ, ਆਹ ਦੇਖੋ ਰਾਜਕੁਮਾਰ ਜੀ, ਦੱਤੀ ਭਾਜੀ ਕਿੱਥੇ ਨੇ?
ਸੱਤੀ ਸਾਹਿਬ ਕਿੱਥੇ ਨੇ?
ਉਹ ਉਹ ਖੜੇ ਆ ਪਿੱਛੇ, ਠੀਕ ਹੈ। ਉਹਨਾਂ ਨੇ ਮੈਨੂੰ ਕਿਹਾ ਵੀ ਇਹ ਸੀਵਰੇਜ 'ਚ ਬਹੁਤ, ਮੇਰੀ ਵਾਈਫ ਉਹ ਐਮਐਲਏ ਰਹੀ ਹੈ, ਉਹ ਕਹਿੰਦੀ ਵੀਹ ਪਰਸੈਂਟ ਵੀ ਪੈਸਾ ਖਰਚ ਨਹੀਂ ਹੋਇਆ। ਤੇ ਮੈਨੂੰ ਚੀਫ ਇੰਜੀਨੀਅਰ ਸਾਹਿਬ ਨੇ ਲਿਆ ਕੇ ਇੱਕ ਫਾਈਲ ਫੜਾਈ ਕਿ ਜੀ ਚੁਰਾਨਵੇਂ ਪਰਸੈਂਟ ਐਸਟੀਪੀ ਕੰਪਲੀਟ ਹੋ ਗਿਆ ਨਾਰਥ ਦਾ ਔਰ ਉਹ ਵਿਧਾਨ ਸਭਾ 'ਚ ਜਾਣੀ ਸੀ, ਤੇ ਨੱਬੇ ਪਰਸੈਂਟ ਸਾਊਥ ਵਾਲਾ ਕੰਪਲੀਟ ਹੋ ਗਿਆ। ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਵਿਧਾਨ ਸਭਾ ਨੂੰ ਮਿਸਲੀਡ ਕਰ ਰਹੇ ਹੋ, ਇਹ ਨਹੀਂ ਹੋਇਆ। ਕਹਿੰਦੇ ਜੀ ਹੋ ਗਿਆ, ਅਸੀਂ ਤੁਹਾਨੂੰ ਡੰਕੇ ਦੀ ਚੋਟ ਤੇ ਕਹਿ ਰਹੇ ਹਾਂ। ਮੈਂ ਕੱਲ ਨੂੰ ਮੈਨੂੰ ਵਿਧਾਨ ਸਭਾ ਦੇ ਵਿੱਚ ਜੇ ਕਿਸੇ ਨੇ ਫੋਨ ਕਰਕੇ ਪੁੱਛਿਆ ਔਰ ਵਿਧਾਨ ਸਭਾ ਦੇ ਵਿੱਚ ਕਿਸੇ ਨੇ ਕੁਐਸਚਨ ਕੀਤਾ ਵੀ ਸਿੱਧੂ ਸਾਹਿਬ, ਅਸੀਂ ਤੁਹਾਨੂੰ ਲੈ ਕੇ ਜਾਂਦੇ ਹਾਂ, ਫੇਰ ਤੁਸੀਂ ਜ਼ਿੰਮੇਵਾਰ? ਕਹਿੰਦਾ ਅਸੀਂ ਜ਼ਿੰਮੇਵਾਰ। ਮੈਂ ਅਗਲੇ ਦਿਨ ਰਾਜਕੁਮਾਰ ਵੇਰਕਾ ਜੀ ਨੂੰ ਉੱਥੇ ਬੁਲਾਇਆ ਆਫਿਸ 'ਚ। ਮੈਂ ਹਲੇ ਲੈ ਰਿਹਾ ਸੀਗਾ ਵੀ ਦਫ਼ਤਰ 'ਚ ਚੱਲ ਕੀ ਰਿਹਾ। ਨਾਲ ਰਾਜਕੁਮਾਰ ਵੇਰਕਾ ਜੀ ਨੂੰ ਮੈਂ ਆਪਣੀ ਵਾਈਫ ਨੂੰ ਬੁਲਾਇਆ, ਨਾਲ ਦੋ ਤਿੰਨ ਹੋਰ ਬੰਦਿਆਂ ਨੂੰ ਫੋਨ ਕੀਤਾ, ਦੱਤੀ ਭਾਜੀ ਨੂੰ ਫੋਨ ਕੀਤਾ। ਉਹ ਕਹਿੰਦੇ ਜੀ ਪੱਚੀ ਪਰਸੈਂਟ ਵੀ ਕੰਪਲੀਟ ਨਹੀਂ ਹੋਇਆ। ਜਿਹੜਾ ਐਸਟੀਪੀ ਪੱਚੀ ਪਰਸੈਂਟ ਕੰਪਲੀਟ ਨਹੀਂ ਹੋਇਆ, ਚੀਫ ਨੇ ਮੈਨੂੰ ਲਿਖ ਕੇ ਦਿੰਦਾ ਕਿ ਚੁਰਾਨਵੇਂ ਪਰਸੈਂਟ ਕੰਪਲੀਟ ਹੋਇਆ, ਮੈਂ ਸਾਈਨ ਕਰਨ ਤੋਂ ਇਨਕਾਰ ਕੀਤਾ। ਉਸ ਤੋਂ ਬਾਅਦ ਮੈਂ ਸੋਚਿਆ ਕਿ ਮੈਂ ਆਪ ਕਿਉਂ ਨਾ ਦੇਖਾਂ, ਕਿਉਂਕਿ ਹੁਣ ਮੈਂ ਮੰਤਰੀ ਆ ਇਸ ਮਹਿਕਮੇ ਦਾ। ਜੋ ਘਪਲੇ ਪਹਿਲਾਂ ਚੱਲਦੇ ਰਹੇ ਔਰ ਮੰਤਰੀ ਕਰਵਾਉਂਦੇ ਰਹੇ, ਉਹ ਮੈਂ ਆਪਣੀ ਸੁਪਰਵਿਜ਼ਨ 'ਚ ਤੇ ਦੇਖਾਂ ਹੋ ਕੀ ਰਿਹਾ।
ਉਹਨਾਂ ਨੇ ਇਹ ਵੀ ਕਿਹਾ ਹੈ ਕਿ ਬਹੁਤ ਸਾਰੇ ਪ੍ਰੋਜੈਕਟ ਹਨ ਜਿਨ੍ਹਾਂ ਦੀ ਜਾਂਚ ਕੀਤੀ ਜਾ ਰਹੀ ਹੈ। ਅੰਮ੍ਰਿਤਸਰ bureau report, Ajit web T V.